ਦੋ ਤੇਰਾਂ ਦਾ ਮਾਰਕ ਹੈਗਾ ਟਾਇਰਾਂ ਤੇ, ਪਲੇਟ ਤੇ ਚੌਦਾਂ ਦਾ।
ਪਲੇਟ ਤੇ ਚੌਦਾਂ ਦਾ।
ਵੇਟ ਚੰਗੇ ਲੱਗੇ ਹੋਏ ਨੇ, ਇਹ ਚੌਂਤੀ ਕਿਲੋ ਵਾਲੇ ਵੇਟ ਲੱਗੇ ਹੋਏ ਨੇ।
ਉਹ ਪਲੇਟ ਲੱਗੀ ਹੋਈ ਆ।
ਰਿੰਬਾਂ ਦਾ ਟਰੈਕਟਰ ਐਨ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਚੰਗਾ, ਕਿਸੇ ਪਾਸੇ ਕਿਸੇ ਪਾਸੇ ਵੀ ਮਤਲਬ ਪੈਰਦਾਨੇ ਦਾ ਹਜੇ ਤੱਕ ਨਿਕਲ ਨਹੀਂ ਉੱਡਿਆ, ਕਿਸੇ ਪਾਸੇ ਵੀ ਭੋਰਾ ਕਲਮ ਪੇਟ ਨਹੀਂ ਲੱਗੀ ਹੋਈ। ਉਹ ਤਿੰਨ ਦੋ ਸੱਜਣੋ, ਇਕੱਤੀ ਸੌ ਤਿੰਨ ਘੰਟੇ ਜਿਹੜਾ ਟਰੈਕਟਰ ਚੱਲਿਆ। ਲਓ ਜੀ ਸੱਜਣੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਟੌਪ ਮਾਡਲ SONALIKA D I ਸੱਠ, ਤੇ ਖੜਾ ਕਿੱਥੇ ਆ ਤੇ ਕਿੰਨਾ ਮਾਡਲ ਆ ਸਾਰਾ ਕੁਝ ਦੱਸਾਂਗੇ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਚੌਦਾਂ। ਤੇ ਪਹਿਲਾਂ ਮਿਲਦੇ ਆਪਾਂ ਅੰਕਲ ਜੀ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਜਿਹੜਾ ਆਪਾਂ ਐਡਰੈਸ ਆ ਉਹ ਦੱਸ ਦਿਓ।
ਆਪਣਾ ਐਡਰੈਸ ਮਹਿਲਾ ਕੋਠਾ ਨੇ, ਖੜਿਆਲ ਤੋਂ ਮਹਿਲਾ ਤੋਂ ਖੜਿਆਲ ਰੋਡ ਤੇ ਮਹਿਲਾ ਕੋਠੇ ਨੇ ਆਪਣੇ।
ਮੈਂ ਖੜ ਆਪਣੇ ਮਹਿਲਾ ਤੋਂ ਖੜਿਆਲ ਰੋਡ ਤੇ ਕੋਠੇ ਨੇ,
ਹਾਂ ਤੇ ਖੜ ਹਾਂ ਤੇ ਮਹਿਲਾ ਤੋਂ ਖੜਿਆਲ ਤੋਂ ਮਹਿਲਾ ਨੂੰ ਆ ਜਾਓ।
ਠੀਕ ਆ, ਤੇ ਉੱਥੇ ਕੋਠੇ ਨੇ ਤੁਹਾਡੇ, ਤੇ ਤੁਹਾਡਾ ਊਧਮ ਸਿੰਘ ਮੋੜ ਨਾਮ ਆ।
ਹਾਂ ਹਾਂ ਜੀ ਹਾਂ।
ਤੇ ਇਹ ਦੋ ਹਜ਼ਾਰ ਚੌਦਾਂ ਇਹ ਤੁਸੀਂ ਵੀ ਕਢਾਇਆ ਹੋਇਆ ਹੈਗਾ, ਪਹਿਲੇ ਨਾਮ ਟਰੈਕਟਰ ਤੇ ਸੰਗਰੂਰ ਦਾ ਹੀ ਨੰਬਰ ਆ, ਟਾਇਰ ਨਾਲ ਦੇ ਆ, ਤੇ ਟਾਇਰ ਹੈਗੇ ਨੇ ਅੱਧੇ ਵਾਂਗੂ ਹੈਗੇ ਨੇ ਨਾ ਪੰਜਾਹ ਕੁ ਪੈਸੇ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਆ ਜੀ। ਹਾਂ, ਇਹ ਆਪਣੀ ਲਿਆ ਹੋਇਆ। ਹਾਂ, ਸੰਗਰੂਰ ਦੀ ਹੈ ਜੀ। ਹਾਂ ਜੀ ਹਾਂ। ਹਾਂਜੀ।
ਤੇ ਆਪਾਂ ਮਾਰਕਾ ਵੀ ਚੈੱਕ ਕਰਾ ਦੇਣੇ ਸੱਜਣੋ, ਮਾਰਕਾ ਜਿਹੜਾ ਟਾਇਰਾਂ ਤੇ ਉਹ ਤੇਰਾਂ ਗਾ, ਕਿਉਂਕਿ ਕਈ ਵਾਰ ਕੰਪਨੀ ਇਹ ਤੇਰਾਂ 'ਚ ਟਰੈਕਟਰ ਬਣਾਉਂਦੀ ਆ ਤਾਂ ਚੌਦਾਂ 'ਚ ਕੱਢਦੀ ਆ। ਤੁਹਾਨੂੰ ਮਾਰਕਾ ਦਿਖਾ ਦਿੰਦੇ ਆ। ਤੇ ਆਹ ਦੇਖੋ ਜੀ, ਦੋ ਤੇਰਾਂ ਦਾ ਮਾਰਕਾ ਹੈਗਾ ਟਾਇਰਾਂ ਤੇ, ਪਲੇਟ ਤੇ ਚੌਦਾਂ ਦਾ।
ਪਲੇਟ ਤੇ ਚੌਦਾਂ ਦਾ।
ਵੇਟ ਚੰਗੇ ਲੱਗੇ ਹੋਏ ਨੇ, ਇਹ ਚੌਂਤੀ ਕਿਲੋ ਵਾਲੇ ਵੇਟ ਲੱਗੇ ਹੋਏ ਨੇ।
ਉਹ ਪਲੇਟ ਲੱਗੀ ਹੋਈ ਆ।
ਰਿੰਬਾਂ ਦਾ ਟਰੈਕਟਰ ਐਨ ਪੂਰਾ ਸਾਫ਼ ਆ, ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਚੰਗਾ, ਕਿਸੇ ਪਾਸੇ ਜੰਗਾਲ ਨਹੀਂ ਹੈਗੀ। ਤੇ ਹੁਣ ਇੰਜਨ ਗੇਅਰ ਦਾ ਕਿਵੇਂ ਜਮਾ ਇੱਕ ਓਕੇ ਆ, ਇੱਕ ਪੈਸੇ ਕੋਈ ਉਹ।
ਓਕੇ ਹੈ ਜੀ। ਹਾਂ, ਓਕੇ ਨਾ ਕੁਛ ਉਹ ਨਹੀਂ ਹੈ।
ਤੇ ਇੱਥੋਂ ਭੱਠੀ ਦਾ ਸਿੱਕਾ ਵੀ ਇੱਥੋਂ ਪਤਾ ਲੱਗ ਜਾਂਦਾ। ਤੇ ਭੱਟੀ ਆਹ ਦਿਖਾਈ ਪੈਰਦਾਨੇ, ਕਿਸੇ ਪਾਸੇ ਵੀ ਮਤਲਬ ਪੈਰਦਾਨੇ ਦਾ ਹਜੇ ਤੱਕ ਨਿਕਲ ਨਹੀਂ ਉੱਡਿਆ, ਕਿਸੇ ਪਾਸੇ ਵੀ ਭੋਰਾ ਕਲਮ ਪੇਟ ਨਹੀਂ ਲੱਗੀ ਹੋਈ, ਠੀਕ ਆ।
ਹਾਂਜੀ।
ਤੇ ਜਿੰਨਾ ਟਰੈਕਟਰ ਆ ਉਹ ਸਾਰਾ ਓਰੀਜਨਲ ਆ। ਚੱਲਿਆ ਕਿੰਨਾ ਹੋਇਆ ਅੰਕਲ ਇਹ?
ਇਕੱਤੀ ਸੌ ਕਾ ਇਕੱਤੀ ਸੌ ਘੰਟਾ ਚੱਲਿਆ ਹੋਇਆ, ਇਕੱਤੀ ਸੌ ਤਿੰਨ ਘੰਟੇ
ਇਕੱਤੀ ਸੌ ਘੰਟਾ। ਆਪਾਂ ਮੀਟਰ ਵੀ ਦੇ ਦਿਖਾ ਦਿੰਦੇ ਆ ਤੁਹਾਨੂੰ। ਤੇ ਲੋ ਜੀ, ਇਕੱਤੀ ਸੌ ਤਿੰਨ, ਲੋ ਸੱਜਣੋ, ਇਕੱਤੀ ਸੌ ਤਿੰਨ ਘੰਟੇ ਜਿਹੜਾ ਟਰੈਕਟਰ ਚੱਲਿਆ ਹੋਇਆ ਹੈਗਾ। ਤੇ ਪੈਰਦਾਨੇ ਵੀ ਤੁਹਾਨੂੰ ਦਿਖਾਤੇ। ਤੇ ਆਹ ਡਿੱਕ ਵਗੈਰਾ ਆਪਾਂ ਨਾਲ ਹੀ ਦੇਣਾ ਜਿਹੜਾ ਲੱਗਿਆ ਹੋਇਆ ਹੈਗਾ, ਠੀਕ ਆ।
ਆਈ ਲੱਗਾ ਲਗਾਇਆ ਦਾ ਕੀ ਲਾਹਾਂਗੇ।
ਸਤਰੀ ਵੀ ਐਨ ਪੂਰੀ ਨਵੀਂ ਲੱਗੀ ਹੋਈ ਆ, ਹੈਨਾ।
ਹਾਂਜੀ।
ਤੇ ਅੰਕਲ ਜੀ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਅਠਾਨਵੇਂ ਪੰਜ ਸੌ ਉਣਾਹਠ ਛਿਆਸੀ ਜ਼ੀਰੋ ਬਿਆਲੀ, ਚੁਰਾਨਵੇਂ ਇੱਕ ਸੌ ਅਠੱਤਰ ਇਕਵੰਜਾ ਨੌ ਸੌ ਸੱਠ।
ਹਾਂਜੀ, ਬਾਕੀ ਜਿਹੜੇ ਅੰਕਲ ਜੀ ਦੇ ਮੋਬਾਈਲ ਨੰਬਰ ਨੇ ਉਹ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਚੱਲੀ ਜਾਂਦੇ ਨੇ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ। ਤੇ ਅੰਕਲ ਜੀ ਇਹਦੀ ਆਪਣੀ ਡਿਮਾਂਡ ਕੀ ਆ?
ਮਣ ਸਾਢੇ ਚਾਰ ਲੱਖ ਦਾ ਦੇਵਾਂਗੇ।
ਸਾਢੇ ਚਾਰ ਲੱਖ ਦਾ ਦਵੋਗੇ?
ਹਾਂ,
ਸਾਢੇ ਚਾਰ ਲੱਖ ਦੇ ਵਿੱਚੋਂ ਕੋਈ ਮਾੜਾ ਮੋਟਾ
ਕਰਦਾ ਮੌਕੇ ਤੇ ਦੇਖ ਲਾਂਗੇ।
ਮੌਕੇ ਤੇ ਮਾਣ ਤਾਣ ਹੋ ਜਾਊਗਾ ਸਾਢੇ ਚਾਰ ਲੱਖ ਚੋਂ। ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਲੈਣਾ SONALIKA D I ਸੱਠ R X top model ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਪਾਈ ਪਏ ਨੇ। ਧੰਨਵਾਦ, ਮਿਹਰਬਾਨੀ।